ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਬੱਚਿਆਂ ਦੇ ਪੇਪਰ ਜਿਹੜੇ ਉਹ ਖਤਮ ਹੋ ਚੁੱਕੇ ਨੇ। ਬੱਚੇ ਸਕੂਲ ਗਏ ਇਹ ਪੇਪਰ ਦੇਣ, ਅੱਜ ਖਤਮ ਆ, ਲਾਸਟ ਪੇਪਰ ਸੀਗਾ। ਤੇ ਅੱਜ ਚੱਲੇ ਹਾਂ ਅਸੀਂ ਨੂਰਪੁਰ ਨੂੰ, ਕਿਉਂਕਿ ਬੱਚੇ ਕਾਫੀ ਟਾਈਮ ਦੇ ਕਹਿ ਰਹੇ ਕਿ ਸਾਨੂੰ ਛਪਾਰ ਵਾਲਾ ਮੇਲਾ ਜਿਹੜਾ ਦਿਖਾ ਕੇ ਲੈ ਕੇ ਆਓ। ਮੈਨੂੰ ਲੱਗਦਾ ਲਗਭਗ ਛਪਾਰ ਵਾਲਾ ਮੇਲਾ ਜਿਹੜਾ ਖਤਮ ਹੋ ਚੁੱਕਿਆ ਹੋਊਗਾ, ਕਿਉਂਕਿ ਵਿੱਚ ਹੀ ਕਹਿੰਦੇ ਆ ਵੀ ਤੇਈ ਤੱਕ ਆ, ਵਿੱਚ ਹੀ ਕਹਿੰਦੇ ਬਾਈ ਤੱਕ ਆ, ਵਿੱਚ ਹੀ ਕਹਿੰਦੇ ਵੀ ਸੋਲਾਂ ਸਤਾਰਾਂ ਅਠਾਰਾਂ ਦਾ ਹੀ ਸੀਗਾ। ਇਹਨਾਂ ਨੂੰ ਪਤਾ ਲੱਗ ਗਿਆ ਬੱਚਿਆਂ ਨੂੰ। ਇਹ ਪੇਪਰ 'ਚ ਹੀ ਕਹਿੰਦੇ ਸੀ ਸਾਨੂੰ ਨਾ ਅਸੀਂ ਪੜ੍ਹ ਲਾਂਗੇ, ਸਾਨੂੰ ਨਾ ਇੱਕ ਦਿਨ ਵੀ ਛਪਾਰ ਵਾਲਾ ਮੇਲਾ ਦਿਖਾ ਲਿਆ, ਉਹ ਅਸੀਂ ਲੈ ਕੇ ਨਹੀਂ ਗਏ। ਇਸ ਕਰਕੇ ਪੇਪਰ ਵਿੱਚ ਨਹੀਂ ਜਾਣਾ, ਪੇਪਰ ਦੀ ਤਿਆਰੀ ਕਰਨੀ ਆ, ਤੇ ਵੀ ਤੁਹਾਨੂੰ ਬਾਅਦ ਵਿੱਚ ਦਿਖਾ ਲਿਆਵਾਂਗੇ। ਤੇ ਹੁਣ ਜਾ ਰਹੇ ਹਾਂ ਅਸੀਂ, ਤੇ ਕਿਉਂਕਿ ਜੀ ਸਾਲ ਬਾਅਦ ਮੇਲੇ ਤਿਉਹਾਰ ਆਉਂਦੇ ਨੇ ਨਾ, ਬੱਚਿਆਂ ਨੂੰ ਹੁੰਦਾ ਹੀ ਹੈ ਚਾਅ। ਜਾ ਰਹੇ ਹਾਂ, ਜੇ ਉੱਥੇ ਮੇਲਾ ਹੋਇਆ, ਛੋਟਾ ਹੋਇਆ, ਮਾੜਾ ਮੋਟਾ ਜਿੰਨਾ ਕਿ ਵੀ ਹੋਇਆ ਦਿਖਾ ਲਿਆਵਾਂਗੇ। ਤੇ ਚੱਲੇ ਆ ਬਸ, ਹੁਣ ਤਿਆਰੀ ਸਾਰੀ ਕਰ ਲਈ, ਬੱਚਿਆਂ ਨੂੰ ਸਕੂਲ ਤੋਂ ਹੀ ਲੈ ਲਾਂਗੇ ਅਸੀਂ, ਕਿਉਂਕਿ ਸਕੂਲ ਅਸੀਂ ਗੁਰਮੇਹਰ ਦਾ ਕਾਗਜ਼ ਜਿਹਾ ਦੇਣਾ ਵਾ ਤਾਂ ਬੋਰਡ ਦੇ ਪੇਪਰਾਂ ਵਾਸਤੇ ਉਹਨਾਂ ਨੇ ਭੇਜ। ਹਾਂਜੀ, ਅਸੀਂ ਘਰੋਂ ਤੁਰ ਪਏ ਸੀਗੇ। ਪਹਿਲਾਂ ਤਾਂ ਸੀਗਾ ਵੀ ਜਿਹੜੇ ਮੇਰੇ ਟੈਸਟ ਕੱਲ ਮੈਂ ਡਾਕਟਰ ਤੋਂ ਲਿਖਾਏ ਸੀ ਅੰਦਰ ਹੀ ਹਸਪੀਟਲ ਦੇ ਵਿੱਚ, ਮੈਂ ਆਪਣੇ ਬਲੱਡ ਵਾਲੇ ਟੈਸਟ ਕਰਵਾਉਣੇ ਸੀਗੇ ਸਾਰੇ ਤਿੰਨ ਚਾਰ ਕੁ, ਤੇ ਉਹ ਹੁਣ ਫਿਰ ਸਾਨੂੰ ਅਸੀਂ ਹੁਣ ਕਰਵਾਏ ਨਹੀਂ, ਕਿਉਂਕਿ ਉਹ ਦਸ ਦਿਨ ਦੀ ਡੇਟ ਹੈਗੀ, ਦਸ ਦਿਨ ਦੇ ਵਿੱਚ ਕਰਵਾ ਸਕਦੇ ਹੋ, ਕਿਉਂਕਿ ਦਫ਼ਤਰ ਚੋਂ ਆਉਣ ਲੱਗੇ ਲੇਟ ਹੋ ਗਏ, ਛੁੱਟੀ ਇਹਨਾਂ ਨੂੰ ਲੇਟ ਮਿਲੀ ਅੱਜ, ਸੀਗਾ ਤਾਂ ਹਾਫ ਡੇ, ਪਰ ਫਿਰ ਵੀ ਟਾਈਮ ਤੇ ਆਉਣਾ ਪੈਂਦਾ ਨਾ, ਇਹ ਫਿਰ ਲੇਟ ਹੋ ਗਏ ਕਿਉਂਕਿ ਇੱਕ ਵਜੇ ਤਾਂ ਇਹੀ ਆਏ ਆ। ਤੇ ਫਿਰ ਹੁਣ ਚੱਲੇ ਅਸੀਂ ਨਾ, ਬੱਚੇ ਦੇ ਪੇਪਰ ਲਾਸਟ ਪੇਪਰ ਆ ਬੱਚਿਆਂ ਦਾ ਅੱਜ, ਬੱਚੇ ਸਕੂਲ ਤੋਂ ਅਸੀਂ ਚੱਕ ਲੈਣੇ ਆ। ਹੁਣ ਪੇਪਰ ਸਾਡੇ ਖਤਮ ਹੋਏ ਆ, ਬੱਚਿਆਂ ਦੇ ਨਹੀਂ ਹੋਏ।
ਸਹੀ ਗੱਲ ਆ।
ਸਾਨੂੰ ਬਾਹਲੀ ਟੈਨਸ਼ਨ ਸੀ, ਅਸੀਂ ਉਹਨਾਂ ਨੂੰ ਹਾਏ ਪੜ੍ਹ ਲਓ, ਆਹ ਕਰ ਲਓ, ਆਹ ਕਰ ਲਓ, ਆਹ ਸੁਣਾ ਦਿਓ।
ਹਾਂ,
ਰਾਤ ਨੂੰ ਬਹਿ ਬਹਿ ਕੇ ਉਹਨਾਂ ਤੋਂ ਸੁਣਨਾ, ਪਹਿਲਾਂ ਇਹਨਾਂ ਨੇ ਸੁਣਨਾ, ਫਿਰ ਬਾਅਦ ਚ ਮੈਂ ਸੁਣਨਾ ਵਿੱਚੋਂ ਵਿੱਚੋਂ।
ਸਹੀ ਗੱਲ ਆ। ਘੂਰ ਘੂਰ ਕੇ ਪਹਿਲਾਂ ਯਾਦ ਕਰਾਉਣੇ, ਹਾਂ, ਪੰਜ ਮਿੰਟ ਪੰਜ ਮਿੰਟ ਕਰਦੇ ਕਰਦੇ ਬਾਰਾਂ ਵਜੇ ਤੋਂ ਪਹਿਲਾਂ ਤਾਂ ਸੁੱਤੇ ਨਹੀਂ ਆਪਾਂ ਕਦੇ।
ਇੱਕ ਤਾਂ ਉਹਨਾਂ ਨੂੰ ਘੂਰ ਘੂਰ ਕੇ ਯਾਦ ਕਰਵਾਉਣਾ ਨਾ।
ਹੁਣ ਕਿੰਨੇ ਦਿਨ ਹੋ ਗਏ
ਵੀਹ ਦਿਨ ਹੋ ਗਏ ਅਸੀਂ ਬਾਰਾਂ ਸਾਢੇ ਬਾਰਾਂ ਤੋਂ ਪਹਿਲਾਂ ਸੁੱਤੇ ਹੀ ਨਹੀਂ।
ਸੁੱਤੇ ਹੀ ਨਹੀਂ ਹੈਗੇ ਰਾਤ ਨੂੰ।
ਅੱਜ ਅਸੀਂ ਹੁਣ ਆਰਾਮ ਨਾਲ ਸੋਵਾਂਗੇ, ਅੱਜ ਵਿਹਲੇ ਹੋ ਗਏ ਅਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਸਕੂਲ ਬੱਚਿਆਂ ਦੇ ਅਸੀਂ ਪਹੁੰਚ ਚੁੱਕੇ ਹਾਂ।
ਅੱਜ ਚੱਲਿਆ ਸਹੁਰਿਆਂ ਨੂੰ ਦੋ ਦਿਨ, ਚਲੋ ਮੈਂ ਵੀ ਕੰਮ ਤੋਂ ਬਚ ਜਾਊਂਗਾ ਇਸੇ ਬਹਾਨੇ।
ਛਪਾਰ ਛਪਾਰ ਦਾ ਮੇਲਾ ਦੇਖਣ ਚੱਲੇ ਆ ਅਸੀਂ।
ਹਾਂ, ਮੇਲਾ ਦੇਖਣ ਚੱਲੇ ਆ, ਖਤਮ ਹੋਣ ਵਾਲਾ ਹੋਊਗਾ, ਫਿਰ ਦੇਖ ਲਾਂਗੇ, ਰੈਕੋਰਡ ਵਾਲਾ ਦਿਖਾ ਦਾਂਗੇ।
ਛਪਾਰ ਦਾ ਮੇਲਾ ਬੜਾ ਖਤਮ ਹੋ ਗਿਆ ਹੋਵੇ ਨਾ।
ਉਸ ਤੋਂ ਬਾਅਦ ਰੈਕੋਰਡ ਵੀ ਲੱਗਦਾ ਨਾ ਮੇਲਾ।
ਹਾਂਜੀ, ਨਕੋਦਰ ਪਹੁੰਚ ਗਏ। ਕੁਝ ਬੋਲਣਾ ਚਾਹੋਗੇ?
ਬੋਲਣਾ ਆਇਆ ਵੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈਗੀ, ਤੇ ਅੱਜ ਸਰਦਾਰ ਨੇ ਖਵਾਊ ਕੁਛ ਨਾ ਕੁਛ। ਕਹਿੰਦੀ ਮੇਰਾ ਦਿਲ ਬਹੁਤ ਵੱਡਾ, ਚੈੱਕ ਕਰਨਾ ਵੀ ਕਿੰਨਾ ਕੁ ਵੱਡਾ।
ਕਿਉਂਕਿ ਅੱਗੇ ਤਾਂ ਅਸੀਂ ਘਰੇ ਖਾ ਕੇ ਆਉਂਦੇ ਹੁੰਦੇ ਰੋਟੀ, ਜੇ ਅਸੀਂ ਜਵਾਕ ਸਕੂਲੋਂ ਲੈਣੇ ਹੁੰਦੇ ਫਿਰ ਅਸੀਂ ਘਰੋਂ ਬਣਾ ਕੇ ਚੌਲ ਵਗੈਰਾ ਲੈ ਆਉਂਦੇ ਹੁੰਦੇ ਨਾਲ। ਅੱਜ ਕੀ ਹੋਇਆ ਨਾ, ਗੁਰਮੇਹਰ ਦੀ ਦਸਵੀਂ ਦੀ ਜਿਹੜੀ ਮਤਲਬ ਉਹਨਾਂ ਨੇ ਫੀਸ ਭੇਜਣੀ ਸੀਗੀ ਬੋਰਡ ਵਾਲਿਆਂ ਨੇ, ਤੇ ਉਹ ਕਰਕੇ ਨਾ ਉਹ ਸਲਿੱਪ ਸੀਗੀ ਗੁਰਮੇਹਰ ਘਰੇ ਭੁੱਲ ਗਿਆ, ਜਿਹਦੇ ਉੱਪਰ ਸਾਈਨ ਕੀਤੇ ਸੀਗੇ ਪੇਰੈਂਟਸ ਨੇ।
ਉਹਦੇ ਕਰਕੇ ਥੋੜਾ ਉਹ ਜੀ ਉਲਝ ਗਏ ਅਸੀਂ ਬਸ ਹਨਾ।
ਉਹ ਟੀਚਰ ਦਾ ਫੋਨ ਆ ਗਿਆ ਤੇ ਫਿਰ ਉਹ ਫੜਾਉਣੀ ਸੀ ਟਾਈਮ ਤੇ, ਤਾਂ ਕਰਕੇ ਅਸੀਂ ਫਟਾਫਟ ਘਰੋਂ ਨਿਕਲ ਲਏ।
ਠੀਕ ਹੈ, ਇਹ ਇਹ ਫਿਰ ਇਹਨਾਂ ਨੂੰ ਛੁੱਟੀ ਲੇਟ ਹੁੰਦੀ ਆ, ਮੈਂ ਮੈਂ ਕੰਮ ਕੁਮ ਕਰਦੀ ਰਹੀ। ਮੈਨੂੰ ਤਾਂ ਇਸ ਲਈ ਸ਼ਾਮ ਨੂੰ ਜਾਵਾਂਗੇ, ਪਰ ਫਿਰ ਸਕੂਲ ਫੜਾਉਣੀ ਕਰਕੇ ਕਹਿੰਦੇ ਚੱਲ ਆਪਾਂ ਸਕੂਲ ਫੜਾਉਣੀ ਹੋਈ ਆ ਵੀ ਸਕੂਲੋਂ ਫੜਾ ਕੇ ਫਿਰ ਨਿਕਲ ਚੱਲਦੇ ਆ, ਵੀ ਹੁਣੇ ਨਿਕਲ ਚੱਲਦੇ, ਤੁਸੀਂ ਹੁਣੇ ਸਮਾਨ ਚੱਕ ਲਓ। ਸਾਨੂੰ ਇਹ ਪੰਗਾ ਪੈ ਗਿਆ।
ਉਧਰ ਹੀ ਖਾ ਲਈਏ ਕੋਈ ਨਾ ਕੋਈ ਵਧੀਆ ਜਗ੍ਹਾ ਦੇਖ ਕੇ।
ਤੇ ਹੁਣ ਇਹਨਾਂ ਨੂੰ ਅੱਜ ਭੁੱਖ ਲੱਗੀ ਹੋਈ ਆ ਬੜੀ।
ਉਹ ਫਿਰ ਪਤਾ ਕੀ ਹੈ, ਚਾਹ ਚਾਹ ਵੀ ਰਹਿ ਗਈ ਜਿਹੜੀ
ਭੁੱਖ ਪਤਾ ਇਹਨਾਂ ਨੂੰ ਕਿਆ, ਇਹਨਾਂ ਨੂੰ ਨਹੀਂ ਨਹੀਂ ਇਹਨਾਂ ਨੂੰ ਭੁੱਖ ਤਾਂ ਲੱਗੀ ਹੋਈ ਅੱਜ ਕਿਉਂਕਿ ਅੱਜ ਮੇ- ਮੇਰੇ ਪੈਸੇ ਚੱਲਣੇ ਆ।
ਵੀ ਖਾਣਾ
ਅੱਜ ਕਰਦੇ ਆ ਮੈਂ,
ਇਹ ਮਸਾ ਮਸਾ ਤਾਂ ਕਿਤੇ ਦੇਣਾ ਆਉਂਦਾ, ਕਿਤੇ ਸਦੀਆਂ 'ਚ ਹੀ ਆਉਂਦਾ ਇਹ ਦੇਣਾ, ਸਾਲਾਂ 'ਚ ਵੀ ਨਹੀਂ ਆਉਂਦਾ, ਸਦੀਆਂ 'ਚ ਹੀ ਆਉਂਦਾ।
ਅੱਜ ਕਰਦੇ ਆ, ਤੂੰ ਖਵਾ ਦੇ ਤੂੰ। ਜੀ ਉਹ ਖੜੇ ਨੇ ਸਾਹਮਣੇ, ਬਰਗਰ ਲੈਣ ਗਏ ਆ ਹੁਣ ਕਿਉਂਕਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Sat Sri ਅਕਾਲ ਜੀ।
ਹੋਰ ਭਾਈ ਆ ਗਏ? ਚਲੋ ਫਿਰ, ਚਲੋ ਫਿਰ ਆ ਜਾਓ।
ਹਾਂਜੀ, ਤੁਸੀਂ ਆ ਗਏ। ਚਲੋ ਮੈਂ ਚਲੋ ਅੰਦਰ।
ਸਤਿ ਸ਼੍ਰੀ ਅਕਾਲ ਜੀ। ਜੀ ਲੱਗ ਗਿਆ?
ਆਪਾਂ ਵੀ ਸੂਟਾਂ ਦਾ ਫਾਹਾ ਵੜਤਾ, ਸੂਟ ਤਾਂ ਇੰਨੇ ਵਧੀਆ।
ਇਹ ਤਾਂ ਆਏ ਆ, ਚਾਹ ਪੀਣੀ ਹੈ ਜੀ ਦਾ ਕੀ ਆ, ਚਾਹ ਆਈ ਆ ਇਹ ਤਾਂ।
ਚਾਹ ਆ ਗਈ, ਸਹੀ ਗੱਲ ਆ। ਹਾਂ ਲਿਆਓ ਭਾਈ, ਮਟਰੀ ਆ ਗਈ ਨਾਲ ਹੈ, ਆ ਬਰਫੀ ਆ ਗਈ ਨਾਲ, ਚਮਚਾ ਵਾ ਕਿ ਕੀ ਆ।
ਹੋਰ ਚਾਹ ਆਈ ਆ।
ਹੁਣ ਸਾ ਟੀਵੀ ਦੱਬ ਲਓ, ਹੋਰ ਕੋਈ ਕੰਮ ਨਹੀਂ ਤੁਹਾਨੂੰ।
ਮੈਚ ਦੇਖਦੇ ਸੀ ਵੰਡ ਚ।
ਮੈਂ ਖੜ ਜਾ, ਬੰਦ ਕਰੋ ਜੇ ਫੇਰ ਦੇਖ
ਮਹਾਵੀਰ ਪੱਗ ਬੰਨੀ ਜਾਂਦਾ ਗੁਰਮੇਲ ਦੀ,
ਜਾਲ ਸਾਂਭ ਲਓ, ਜਾਲ ਸਾਂਭ ਲਓ ਦੇ ਛੋਟੇ ਜਵਾਕ ਦੀ ਜਾਲ
ਕਹਿੰਦਾ ਪੇਚਾਂ ਵਾਲੀ ਬੰਨੂ ਮੈਂ ਵਧੀਆ ਜਿਹੀ ਜਾ ਕੇ।
ਆਣੀ ਪੁੱਤ ਉਹਨਾਂ ਨੇ ਵੱਡੀ ਕਰ ਦੇਣੀ ਆ।
ਇਹਦੀ ਪੱਗ ਦੀ ਹੁਣੀ ਬੇਕਾਰ ਹੋਈ ਆ।
ਓਏ ਇੰਨੀ ਵਧੀਆ ਹੁੰਨੀ ਸੀ ਮੈਂ ਵੀ।
ਕਿੰਨੀ ਮੋਟੀ ਸੀ।
ਗਾਂਧੀ ਪਤਾ ਤੂੰ ਤਾਂ।
ਪਿੱਥ ਪੁੱਤ ਦੀ ਕਿਸਮਤ ਇਹੋ ਜਿਹੀ ਰਹੀ ਹੁੰਦੀ ਆ।
ਆਹ ਉਹਦੇ ਚੱਕਰ ਮਾਰੀ ਜਾਂਦੇ ਨੇ ਬੈਠੀਆਂ ਤਿੰਨੇ ਜਾਣੀਆਂ, ਇਹਨਾਂ ਨੂੰ ਗੱਲਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ।
ਪਹਿਲਾਂ ਛੋਟੀ ਸੀਗੀ ਉਦੋਂ ਮਾਂ ਚਲੀ ਜਾਂਦੀ ਸੀ, ਕੁੜੀ ਇੱਥੇ ਰਹਿੰਦੀ ਉਹ ਰੋਂਦੀ। ਹੁਣ ਉਹ ਮਾਂ ਕੋਲ ਦੱਸਦੀ ਕੋਲ ਹੁਣ ਵੀ ਪਾਈ ਜਾਂਦੀਆਂ ਨੇ ਉਹ ਵਿਚਾਰੀਆਂ ਨੂੰ।
ਲੈ
ਰਵਾਉਣੇ ਸੀ
ਜਦੋਂ ਫੋਨ ਕਰਦੀ ਭੂਆ ਦੀ
ਉਹ ਤਾਂ
ਉਹ ਮਾਂ ਦੀ ਟੈਂ ਟੈਂ। ਭਾਬੀ ਦੇ ਭਤੀਜੇ ਦਾ ਵਿਆਹ ਆ ਰਿਹਾ,
ਕਹਿੰਦੀ ਕੌਫੀ ਪੀਣੀ ਆ ਬਿਨਾਂ ਚੀਨੀ ਤੋਂ, ਤੇ ਮਿੱਠੇ ਦੇ ਖਾ ਕੇ ਦੋ ਤਿੰਨ ਪੀਸ ਦੇ ਦਿੱਤੇ।
ਭਾਬੀ ਦੇ ਭਤੀਜੇ ਦਾ ਵਿਆਹ ਆ ਰਿਹਾ, ਭਾਬੀ ਬਹੁਤ ਖੁਸ਼ ਆ। ਵਿਆਹ ਭੱਜਿਆ ਹੁੰਦਾ ਨੇੜੇ ਨੇੜੇ, ਜਿਉਂ ਜਿਉਂ ਦਿਨ ਦਿਨ ਘਟਦੇ ਆ।
ਭੂਆ ਨੂੰ ਚਾਅ ਹੁੰਦਾ ਹੀ ਆ।
ਪੇਕਿਆਂ ਦੇ ਵਿਆਹ ਦਾ ਊਂ ਵੀ ਕੁੜੀਆਂ ਨੂੰ ਚਾਅ ਹੁੰਦਾ, ਤੇ ਭਾਬੀ ਨੂੰ ਮੇਰੀ ਨੂੰ ਬੜਾ, ਮੇਰੀ ਭਾਬੀ ਨਾਲ ਵੱਧ ਮੇਰੀ ਮਾਂ ਨੂੰ ਆ। ਕੱਲ ਕਹਿੰਦੀ, ਕੱਲ ਖਣੀ ਕੀ ਗੱਲ ਹੋ ਗੱਲ ਹੋਈ, ਕਹਿੰਦੀ ਤੂੰ ਮੇਰਾ ਵਿਆਹ ਨਾ ਖਰਾਬ ਕਰਦੀ, ਪਹਿਲਾਂ ਪਕੌੜੇ ਖਾਣੇ ਆ ਵਿਆਹ 'ਚ ਜਾ ਕੇ।
ਹੂੰ ਪਨੀਰ ਵਾਲੇ
ਜੀ ਦੇਖੋ ਘਰ ਦੇ ਸਾਹਮਣੇ ਦਾ ਵਿਊ ਕਿੰਨਾ ਸੋਹਣਾ। ਘਰੋਂ ਨਿਕਲੋ ਹਰਿਆਲੀ ਹਰਿਆਲੀ ਆਸੇ ਪਾਸੇ ਦਰਖਤ। ਚੱਲੇ ਹੁਣ ਅਸੀਂ। ਉਹ ਅੰਦਰ ਖਣੀ ਕੀ ਕਰਨ ਲੱਗ, ਕੀ ਕਰਦੇ ਆ ਅੰਦਰ?
ਬਲਬ ਦੇਖਦੇ ਆ।
ਬਲਬ ਦੇਖਦੇ। ਵੀਰਾ ਬਲਬ ਲੈ ਕੇ ਆਇਆ ਸੀ ਇੱਕ, ਤੇ ਉਹ ਬਲਬ ਦੇ ਵਿੱਚ ਬਲਬ ਰਿਮੋਟ ਨਾਲ ਚੱਲਦਾ। ਦਿਖਾਉਣੀ ਆ ਮੈਂ, ਉਹ ਯਾਰ ਉਹਦੇ ਗਾਣੇ ਵੀ ਚੱਲਦੇ ਆ ਬਲਬ ਦੇ ਵਿੱਚ। ਆ ਦੇਖੋ ਜੀ, ਆ ਬਲਬ ਲੈ ਕੇ ਆਇਆ ਵੀਰਾ, ਇਹਦੇ ਵਿੱਚ ਨਾਲੇ ਦਾ ਰਿਮੋਟ ਵਾ, ਰਿਮੋਟ ਦੇ ਨਾਲ ਲਾਈਟਾਂ ਹੋ ਘੱਟ ਵੱਧ ਹੋਈ ਜਾਂਦੀਆਂ ਜਿਵੇਂ ਕਰਨੀ ਆ, ਨਾਲੇ ਇਹਦੇ ਵਿੱਚ ਗਾਣੇ ਚੱਲਦੇ ਨੇ। ਕਿੰਨੇ ਦਾ ਆਇਆ ਇਹ?
ਸੌ ਦੋ ਸੌ ਚ ਪਾ ਲੈਂਦੇ ਤੂੰ ਵਧੀਆ ਬੱਲਬ ਆ ਜਾਣਾ ਸੀਗਾ। ਫਰਕ ਤਾਂ ਪੈਂਦਾ ਹੀ ਆ ਚੀਜ਼ ਦਾ, ਜਦੋਂ ਸੌ ਦੋ ਸੌ ਹੀ ਵੱਧ ਲਾਉਣੇ ਆ।
ਉਹ ਕਿਹੋ ਜਿਹਾ ਹੁੰਦਾ Baljinder?
ਹੈਂ ਆ ਸਕੂਟਰੀ ਖੋਲ ਰੱਖੀ ਹੈਗੀ,
ਉਹਦੀ ਟੀਵੀ ਚੱਲਦਾ,
ਨਾ ਉਹਦੇ ਵਿੱਚ ਕੀ ਹੋਣਾ ਸੀ?
ਕੁਆਲਿਟੀ ਦਾ ਫਰਕ ਪੈ ਜਾਂਦਾ, ਚੀਜ਼ ਵਧੀਆ ਮਿਲ ਜਾਂਦੀ ਆ।
ਉਹਦੀ ਟੀਵੀ ਨਹੀਂ, ਮੈਂ ਕਿਹਾ ਉਹਦੀ ਟੀਵੀ ਚੱਲਦਾ।
ਨਹੀਂ ਵੀ ਸੌ ਦੋ ਸੌ ਪਾ ਕੇ ਤੁਸੀਂ ਕਹਿੰਦੇ ਹੋ ਵੀ ਹੋਰ ਵਧੀਆ ਆ ਜਾਂਦਾ, ਵੀ ਉਹਦੇ ਵਿੱਚ ਮੈਂ ਕਿਹਾ ਇਦੂ ਵਧੀਆ ਕੀ ਹੁੰਦਾ?
ਨਹੀਂ, ਜੇ ਆਪਾਂ ਕੋਈ ਕੰਪਨੀ ਚੀਜ਼ ਲੈਣਾ ਫਰਕ ਤਾਂ ਪੈਂਦਾ ਹੀ ਆ। ਹੋਰ
ਗੇਟ ਬੰਦ ਕਰਿਆ ਵਾ।
ਮੈਂ ਕਿਹਾ ਸਕੂਟਰੀ ਖੋਲ ਰੱਖੀ, ਕੀ ਗੱਲ ਹੋ ਗਈ?
ਸਕੂਟਰੀ ਧੂੰਆਂ ਜਿਹਾ ਮਾਰਦੀ ਸੀ, ਅੱਜ ਇਹ ਖੋਲ ਕੇ ਬਹਿ ਗਿਆ। ਕਹਿੰਦਾ ਆਟਾ ਬਈ ਆਟਾ ਪਿਹਾ ਕੇ ਲਿਆਉਣਾ।
ਸੈਲਫ ਵਾਲਾ ਕੰਮ ਅੱਛਾ, ਉਹ ਤਾਰ ਤੂਰ ਕਸਣ ਵਾਲੀ ਹੋਊ।
ਫੇਰ ਕੁਲਵਿੰਦਰ ਕਹਿੰਦਾ ਤੂੰ ਆਈ ਰਹਿਣ ਦੇ, ਫੁੱਫੜ ਜੀ ਆ ਕੇ ਦੇਖੂ।
ਤੂੰ
ਪਹਿਲਾਂ ਲੱਗਣਗੇ ਇੱਥੇ ਨਾ ਪੱਥਰ।
ਤੂੰ ਆਪੇ ਹੰਢਾਈਆਂ।
ਲੈ ਤੂੰ ਪਾ ਕੇ ਹੰਡਾਈ,
ਹਾਂ, ਤਾਂ ਹੰਢ ਗਈ।
ਚੜ੍ਹਦੀ ਕਲਾ ਚ ਹੋ ਜਾਣਾ ਤੂੰ। ਮਿਲੋ ਸਾਡੀ ਤਾਈ ਨੂੰ।
ਚੜ੍ਹਦੀ ਕਲਾ ਚ ਤਾਂ ਹੈਗੀ ਆ ਹੁਣ।
ਹੁਣ ਸਾਡੀ ਤਾਈ ਠੀਕ ਆ, ਫਰਕ ਆ ਹੁਣ ਬਹੁਤ ਹਨਾ।
ਹੁਣ ਤਾਂ ਮਾੜਾ ਮੋਟਾ ਤੁਰ ਲੈਂਦੀ ਖਾ ਲਈ।
ਹਾਂ ਅਭੀ ਸਤਿ ਸ਼੍ਰੀ ਅਕਾਲ।
ਇਹ ਇੱਕ ਤੇ ਇੱਕ ਵਾਲੇ ਲੰਘਦੀ ਨਹੀਂ ਵੀ, ਉਹੀ ਜੀ ਲੰਘਦੀ ਨਹੀਂ ਰੋਟੀ।
ਠੀਕ ਆ ਹੁਣ? ਉਵੇਂ ਹੀ ਆ ਹਨਾ, ਇਹਦਾ ਆਪਰੇਸ਼ਨ ਕਰਾ ਕੇ ਠੀਕ ਹੋਊਗਾ।
ਹੂੰ, ਫੇਰ ਸੈੱਟ ਆਊ।
ਹਾਂ
ਹੁਣ ਤਾਂ ਬੈਠਣ 'ਚ ਵੀ ਪ੍ਰੋਬਲਮ ਜ਼ਿਆਦਾ।
ਹੋਰ
ਇਨਫੈਕਸ਼ਨ ਇਨਫੈਕਸ਼ਨ ਇੱਕ ਫੈਕਸ਼ਨ ਨਹੀਂ ਮਿਲੀ, ਫੈਕਸ਼ਨ ਨਹੀਂ ਜਾਂਦੀ, ਇਹ ਜਾਂਦੀ ਆ ਫੈਕਸ਼ਨ।
ਹੋਰ
ਆਪਾਂ ਤਾਂ ਬਹਿੰਦੇ ਨਹੀਂ, ਮੈਂ ਤਾਂ ਨਹੀਂ ਚੜੀ ਕਦੇ।
ਤੈਨੂੰ ਚੜਾ ਕੇ ਲੈ ਕੇ ਆਈਏ ਕੱਲ ਨੂੰ।
ਬੀਬੀ ਕਹਿੰਦਾ ਮੈਂ ਵੱਡੀ ਚੰਡੋਲ ਤੇ ਬਹਿਣਾ ਜਿਹੜੀ
ਆਪਾਂ ਤਾਂ ਉਦੋਂ ਹੀ ਪਰ ਨਹੀਂ
ਅਸੀਂ
ਸ਼ਿੰਗਾਰ ਲੱਗੀ ਆ।
ਚੜੀਆਂ
ਤਾਂ ਤਾਈ ਤੋਂ ਰੋਲ ਕਰਾਉਣਾ ਸੀ, ਤਾਈ ਡਾਊਨ ਹੋਈ ਬੈਠੀ ਹੈ।
ਪਰ ਆਪਾਂ ਆਪਾਂ ਤਾਂ ਪਰ ਨਹੀਂ ਚੜੀਆਂ ਵਿੱਚ
ਮੈਂ ਮੈਂ ਕਹਿੰਦਾ
ਹਾਂਜੀ।
ਬੈਠ
ਮੈਂ ਕਹਿੰਦਾ ਵੀਡੀਓ ਦੂਜੀ ਬਣਾਉਣੀ ਆ ਵੀ ਇਹ ਬਿਮਾਰ ਵੀ ਨੀ ਟਿਕਦੀ ਹੈਗੀ, ਤੰਗ ਕਰੀ ਜਾਂਦੀ ਹੈ ਕਿ ਜਵਾਕਾਂ ਨੂੰ।
ਚਲੋ ਜਿਹੜਾ ਕਰਨਾ ਸਹੀ ਸੁੱਖ।
ਬਾਹਲੀ ਅੱਕ ਹੋਊਗੀ ਹੈ ਵੀ ਵਹਿਮ ਨਹੀਂ ਹੁੰਦਾ ਇਹ ਤੋਂ ਹੈ।
ਜਿਵੇਂ ਮਰਜ਼ੀ ਕਰ ਲਓ।
ਕਿੰਨੇ ਕੇ
ਹਾਂ, ਫੇਰ ਨਾ ਇਹ ਨਹੀਂ ਕਹਿੰਦੀ ਵੀਰਾਂ ਨੇ ਵੱਢਿਆ।
ਨਹੀਂ ਪਤਾ ਤਾਂ ਲੱਗੇ ਮਾੜਾ ਦੱਸੋ ਤਾਂ
ਸੋਹਣੀ ਸੀ ਸਾਡੀ ਵੀਡੀਓ।
ਭਾਈ ਕਿੱਥੇ ਆ ਤੁਹਾਡਾ?
ਤੇਰੀ ਮੰਮੀ ਆ।
ਭਾਈ ਘਰੇ ਆ ਮੇਰਾ। ਮੈਂ
ਕੋਈ
ਦੋ ਭੈਣਾਂ ਦਾ ਭਾਈ।
ਨਾ ਸਾਡੀ ਮੰਮੀ ਸਾਡੀ ਮੰਮੀ ਦੀ ਐਕਟਿੰਗ ਬੜੀ ਵਧੀਆ ਸੀ ਉੱਥੋਂ ਵਾਲੀ ਦੀ।
ਉਹਨੂੰ ਕਿਹਾ ਤਾਂ ਇੰਨਾ ਹੀ ਸੀ ਜੀ, ਉਹਨੂੰ ਹਾਂਜੀ ਹਾਂਜੀ ਕਹਿਣ ਨੂੰ ਹੀ ਕਿਹਾ ਸੀ,
ਹਾਂ।
ਕੋਈ ਨੀ ਕਰਦਾ ਮੈਂ।
ਆਪਣੇ ਗੱਲਾਂ ਬਣਾ ਕੇ ਐਂਡ ਕਿੱਥੇ?
ਯਾਰ ਸ਼ੀਸ਼ਾ ਲੱਗੂਗਾ ਉੱਥੇ, ਦੇਖ ਲਾ ਉਹ ਖਾਲੀ ਜਗ੍ਹਾ।
ਉਹਨੂੰ ਹਾਂਜੀ ਹਾਂਜੀ ਕਹਿਣ ਨੂੰ ਹੀ ਕਿਹਾ ਸੀ।
ਕਿਵੇਂ?
ਅੱਜ ਕੱਲ ਇਹੋ ਜਿਹੇ ਲੱਗਣ ਲੱਗ ਗਏ ਹਨਾ ਜੰਗਲੇ, ਸ਼ੀਸ਼ੇ ਦੀ ਹੁੰਦੇ ਆ। ਇੱਥੇ ਵੀ ਸ਼ੀਸ਼ੇ ਲੱਗ ਜਾਣਾ।
ਹਾਂਜੀ, ਸ਼ੀਸ਼ਾ ਹੀ।
ਆਹ ਜਗ੍ਹਾ ਤੇ ਪੱਥਰ ਲੱਗ ਜਾਣਾ
ਕੋਈ ਨਹੀਂ ਕੋਈ
ਹਾਂ, ਕਮੀਆਂ ਚ ਵੀ ਸ਼ੀਸ਼ਾ।
ਸਾਹਮਣੇ ਹਨਾ,
ਨਹੀਂ ਕਰਦਾ ਮੈਂ ਤੁਹਾਨੂੰ ਪੁੱਛ ਕੇ ਦੱਸਦਾ ਮੈਂ, ਕੋਈ ਗੱਲ ਨੀ।
ਹਾਂਜੀ, ਆ ਜਗ੍ਹਾ ਤੇ।
ਉਹਦੇ ਨਾਲ ਬਣਨੀ ਆ ਲੁੱਕ ਪੂਰੀ ਵਧੀਆ ਦਾ ਬਾਅਦ ਚ ਸ਼ੀਸ਼ਾ ਲੱਗ ਜਾਣਾ ਜਦੋਂ।
ਹਾਂਜੀ ਹਾਂਜੀ।
ਚੱਲੋ ਆ ਜਾਓ।
ਚਲੋ ਚਲੋ ਠੀਕ ਹੈ ਜੀ।
ਠੀਕ ਆ ਜੀ। ਹਾਂਜੀ, ਇਧਰੋਂ ਤਾਈ ਕਾ ਪਤਾ ਲਿਆ ਇਸ ਤਾਈ ਜੀ ਤੇ ਭਾਬੀ ਦਾ, ਤੇ ਹੁਣ ਚੱਲੇ ਆਂ ਅਸੀਂ ਇਧਰਲੇ ਤਾਇਆ ਜੀ ਦੇ ਘਰੇ। ਹੇਜ਼ਲ ਕੋਲੇ ਚੱਲੀਏ?
ਯੈਸ, ਮੈਂ ਤਾਂ ਹੀ ਭੱਜ ਕੇ ਆਈ ਆ।
ਤਾਂ ਤਿਆਰ ਰਹਿੰਦੇ ਜਾਣ ਨੂੰ।
ਆਪਣੇ ਕੋਲ ਆਊਗੀ ਕਿ ਆਉਣਾ ਹੀ ਨਹੀਂ ਆਪਣੇ ਕੋਲ?
ਨਹੀਂ, ਆਪਦੇ ਘਰੇ ਆਉਂਦੀ ਆ, ਆਪਦੇ ਘਰੇ ਤਾਂ ਛੱਡਦੀ ਨਹੀਂ।
ਅੱਛਾ ਅੱਛਾ,
ਆਪਣੇ ਘਰੇ ਆ ਕੇ ਹੁਣ ਉੱਪਰ ਆਇਆ ਕਰਨ ਲੱਗ।
ਤੇ ਪਾਵਾ ਲੈ ਪੋਨੀ ਕਰੀ ਫਿਰਦੀ ਆ ਨੀ ਪੋਨੀ। ਸਤਿ ਸ਼੍ਰੀ ਅਕਾਲ।
ਹੂੰ ਹਾਂ ਭਾਈ ਆ ਜਾਓ।
ਨੀ ਮੇਰੀ ਤੋਤੋ ਜੀ, ਆ ਦੇਖ ਲੈ,
ਕਿਵੇਂ ਚੰਬੜੀ ਦੇਖੀ ਉਹਨੂੰ ਲੈ ਹੈ।
ਪੋਨੀ ਕਰ ਲਈ ਪੋਨੀ ਹੈ ਹੈ
ਹੂੰ।
ਟਿੱਡਿਆ।
ਅੱਜ ਪੈਂਟ ਪਾ ਲਈ।
ਹੋਰ ਠੀਕ ਹੋ?
ਠੀਕ ਹੈ, ਠੀਕ ਨੇ ਉਹਦੇ
ਹਾਂਜੀ ਵੀਰ ਜੀ, ਤੁਸੀਂ ਦੱਸੋ, ਠੀਕ ਹੋ ਸਾਰੇ?
ਵਧੀਆ। ਤਾਜਾ ਗਏ ਸੀ ਤੇ ਫਿਰ ਕੋਲਡ ਡਰਿੰਕ, ਫਿਰ ਕੋਲਡ ਡਰਿੰਕ
ਚੱਲ ਪੀ ਲਓ, ਕੋਈ ਨਾ, ਹੁਣ ਲੈ ਕੇ ਆਈ ਆ।
ਆ ਆ ਮਿਸ਼ਨ ਬਸ ਬਸ, ਨੋ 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 ਇਧਰ ਨੋ
ਤੰਗ ਕਰੂਗਾ।
ਮਨਵੀਰ, ਮੈਂ ਤਾਂ ਪੀਂਦੀ
ਨੋ ਨੋ।
ਆਪਣੀ ਕੈਲਰੀ ਸਭ ਲਾ ਦੇਣੀ ਇਹਨੇ।
ਬਸ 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 ਬਸ
ਲਿਮਕਾ ਹੀ ਹੈ ਤਾਂ।
ਕਲੀਅਰ ਆ ਕੈਮਰਾ ਪੂਰਾ ਹਨਾ?
ਬਸ। ਹਾਂਜੀ ਵੀਰ ਜੀ, ਚੇਂਜ ਕੀਤੇ ਨੇ।
ਪੂਰੀ ਕਲੀਅਰ ਆ।
ਚਾਚੀ ਜੀ, ਚਾਚੀ ਜੀ, ਪੀਂਦੀ ਤਾਂ ਨਹੀਂ ਆਈ ਜਾਂਦੇ
ਮੈਂ ਕਿਹਾ ਇਹ
ਸਤਿ ਸ਼੍ਰੀ ਅਕਾਲ
ਆਈ।
ਮੈਂ ਮੈਂ ਟੀਵੀ ਦੇਖਿਆ ਅਸੀਂ ਕਰ, ਮੈਂ ਕਿਹਾ ਕੋਈ ਬੰਦਾ ਆ ਗਿਆ ਆਪਣੇ ਘਰੇ।
ਜੀ। ਬੰਦਾ ਤਾਂ ਤੁਹਾਡੇ ਘਰੇ ਉਦਣ ਵੀ ਆਇਆ ਸੀ, ਤੁਸੀਂ ਮੰਨਿਆ ਹੀ ਨਹੀਂ ਵੀ ਆਇਆ ਵਾ।
ਕਿੱਦਾਂ ਵਾ?
ਕੀ ਹਾਲ ਆ?
ਆਂਟੀ ਨੇ ਸੁਨੇਹਾ ਦਿੱਤਾ ਸੀ।
Sat Sri Akal ਜੀ ਤੇ ਬੁਲਾਈ ਸੀ ਮੈਂ।
ਹਾਂ, ਜਦੋਂ Sat Shri Akal ਬੁਲਾਈ ਸੀ।
ਤੂੰ ਕਹਿੰਦੀ ਸੀ ਸ਼ਨੀ ਨੂੰ ਕਹਿੰਦੇ ਮੰਨ ਲਈ।
ਆਹੋ ਆ।
ਉਦੋਂ ਵੀ ਆਇਆ ਸੀ ਬੰਦਾ, ਤੁਸੀਂ ਮੰਨਿਆ ਹੀ ਨਹੀਂ। ਇਹ ਤੇ ਪੱਚੀ, ਚਾਰ ਕੈਮਰੇ,
ਇਹ ਸਾਰੇ ਸਿਸਟਮ ਚੇਂਜ ਹੁੰਦਾ ਉਹਦਾ ਹਨਾ?
ਸਾਰਾ ਹੀ ਸਾਰਾ ਹੀ ਹੈਗਾ, ਤਾਂ ਲਾਇਆ ਪਿਆ ਜੀ।
ਤਾਰ ਰਹਿ ਗਈ ਉਹ ਵੱਧ ਤੋਂ ਵੱਧ ਕਿ ਉਹ ਵੀ ਬਦਲ ਗਏ?
ਨਹੀਂ ਨਹੀਂ ਨਹੀਂ, ਤਾਰ ਵੀ ਨਵੀਂ।
ਮੈਂ ਕਹਿੰਦਾ ਇਹ ਤਾਂ ਉਹੀ ਬਦਲ ਜਾਂਦੇ ਧੱਕੇ ਨਾਲ ਹੀ ਉਹਦਾ ਸਮਾਨ ਤਾਂ।
ਪਾਰੀ ਕਰ, ਪਾਰੀ ਕਰ ਪਹਿਲਾਂ ਮੈਨੂੰ, ਪਾਰੀ ਕਰ, ਪਾਰੀ ਕਰ ਦੇ, ਪਾਰੀ ਕਰ, ਇਹ ਪਾਰੀ ਕਰ।
ਹਾਏ।
ਮੰਮੀ ਆਉਂਦੀ ਆ। ਮਨਵੀਰ ਬੜਾ ਠੰਡਾ ਲੈ ਆਈ, ਹੁਣ ਚਾਹ ਲੈ ਆਈ। ਚਾਹ ਹੁਣ ਤਾਂ ਬਹਿਣ ਨਹੀਂ ਦਿੰਦੀ, ਮਿੰਟ 'ਚ ਚਾਹ ਬਣਾ ਬਣਾ ਲਿਆਉਂਦੀ ਆ।
ਸਹੀ ਗੱਲ ਆ, ਇੱਕ ਮਿੰਟ ਲਾਉਂਦੀ ਆ।
ਮਿੰਟ ਲਾਉਂਦੀ ਆ।
ਪਾਣੀ, ਕੋਲਡ ਡਰਿੰਕ, ਚਾਹ।
ਹਾਂ, ਨਾ ਜ਼ੋਰ ਨਾ।
ਅੱਛਾ, ਮੰਨੀ ਵੀ ਇਹ ਨਹੀਂ ਗੱਲ ਵੀ ਅਸੀਂ ਪੀਣੀ ਆ, ਪਿਆ ਕੇ ਹਟਣੀ ਆ।
ਆਂਟੀ ਜੀ ਪੀ ਕੇ ਨਹੀਂ ਗਏ ਪਰਸੋਂ
ਸਾਊ ਬਹੁਤ ਆ, ਬਹੁਤ ਸਾਊ ਆ।
ਸਾਊ ਆ, ਬਹੁਤ ਸਾਊ ਆ।
ਬਹੂਆਂ ਸਾਰੀਆਂ ਹੀ ਸਾਊ ਆ ਭਾਈ। ਅਸੀਂ ਤਾਂ ਐਂ ਕਹਿੰਦੇ ਬਹੂਆਂ ਸਾਰੀਆਂ ਹੀ ਸਾਊ। ਅੱਜ ਭਾਈ ਤੇਰੇ ਬਿਸਕੁਟ ਵੀ ਖਾ ਲੈਂਦੇ ਆ।
ਚੀਜ਼ ਲੈਣੀ, ਉਹ ਲੈਣੀ ਲੈਣੀ ਹੈ।
ਬਾਏ।
ਲੋ ਜੀ, ਹਨੇਰਾ ਹੋ ਗਿਆ। ਸਣੀ ਨੇ ਵੀ ਦੁਕਾਨ ਡੇਅਰੀ ਜਾਣਾ ਵਾ ਹੁਣ, ਸਾਡੇ ਘਰ ਕੇ ਵੀ ਲੇਟ ਹੋ ਗਿਆ ਵਿਚਾਰਾ ਅੱਜ।
ਬਸ ਚੱਲ,
ਬਾਬਾ ਜੀ ਵਿੱਚ ਭਿੱਜੇ ਫਿਰਦਾ।
ਵਾਪਸੀ ਕਿੰਨੇ ਵਜੇ ਹੋ ਜਾਂਦੀ ਆ ਫਿਰ?
ਬਸ ਘੰਟਾ ਗਈ।
ਘੰਟਾ ਲੱਗਦਾ।
ਬਸ ਘੰਟਾ ਵਾਧੂ ਆ।
ਚਲੋ ਵਧੀਆ,
ਗੋਬਿੰਦਾ ਚਲਿਆ ਗਿਆ ਹੁੰਦਾ ਹੁਣ, ਵੀਹ ਮਿੰਟ ਹੁਣੇ ਲਾ ਜਾਣੇ ਆ, ਚਾਲੀ ਕੁ ਮੈਂ ਲਾਏ ਹੋਣੇ ਆ ਬਸ।
ਠੀਕ ਆ।
ਥੋੜਾ ਹੀ ਆ ਹੁਣ ਦੁੱਧ, ਫਿਰ ਕੰਮ ਲੋਟ ਨਹੀਂ ਆਉਂਦਾ।
ਡੀਜ਼ਲ ਇੱਧਰ ਆ ਜਾਓ। ਨਾ ਪੁੱਤ, ਉੱਥੇ ਨਹੀਂ ਜਾਣਾ।
ਖੇਤੀ ਖੋਤੀ ਦਾ ਵੀ ਆ, ਜਾਣ ਆਉਣ ਵੀ ਪੈਂਦਾ, ਫਿਰ ਦੋ ਤਿੰਨ ਘੰਟੇ ਤਾਂ ਉੱਥੇ ਹੀ ਲੰਘ ਜਾਂਦੇ ਆ।
ਹੂੰ, ਆਹੋ ਸਹੀ ਗੱਲ ਆ।
ਹੁਣ ਕੁਲਵਿੰਦਰ ਗਿਆਰਾਂ ਵਜੇ ਆਉਂਦਾ ਉਹ, ਮੈਂ ਕਹਿੰਦਾ।
ਨਹੀਂ ਨਹੀਂ।
ਰਾਤ ਨੂੰ।
ਆ ਲਓ ਜੀ, ਕੋਮਲਪ੍ਰੀਤ ਦੀ ਰੋਟੀ ਪਾਈ ਪਈ ਹੈ। ਕੋਮਲਪ੍ਰੀਤ ਸਾਡਾ ਹੋ ਗਿਆ।
ਅੰਦਰਲੀ ਸਾਈਡ
ਆ ਪਈ ਹੈ ਰੋਟੀ ਇਹਦੀ। ਇਹਦੇ ਕੰਮ ਵੀ ਸੇਮ ਮਹਾਵੀਰ ਵਾਲੇ, ਡਿੱਟੋ ਡਿੱਟੋ ਕੰਮ ਮਹਾਵੀਰ ਵਾਲੇ, ਸੇਮ ਸੇਮ ਕੰਮ ਮਹਾਵੀਰ ਵਾਲੇ ਤੇਰੇ ਵੀ ਹੈ ਨਾ।
ਲਾਇਆ। ਰਾਜੂ ਵਾਲਾ ਪੱਚੀ ਰੁਪਏ, ਬਾਬੇ ਵਾਲੇ ਪੱਚੀ ਰੁਪਏ, ਨੂਰਪੁਰਾ ਵੀਹ ਰੁਪਏ। ਉਹ ਕਹਿੰਦੇ ਰਾਜੂ ਵਾਲੇ ਦੇ ਪੱਚੀ, ਨੂਰਪੁਰੇ ਦੇ ਵੀਹ, ਗੋਂਦਾਲ ਦੇ ਪੰਦਰਾਂ ਦੇ, ਬਾਬੇ ਵਾਲੇ ਚੌਂਕ ਤੋਂ ਦਾ। ਹੁਣ ਜਦੋਂ ਉੱਥੇ ਲਿਖਿਆ ਹੀ ਸੀ ਵੀਹ ਰੁਪਏ, ਹੁਣ ਵੀਹ ਦੇਣੇ ਸੀ।
ਬਾਬ ਜੁਵਰਾਜ,
ਅਹ, ਨਾ ਬਾਬਾ ਸੀ, ਨਾ ਲਾਡੀ ਸੀ, ਨਾ ਦੂਜਾ ਸੀ।
ਜੁਵਰਾਜ, ਬਾਬੇ ਵਾਲਾ ਚੌਂਕ, ਬਾਬੇ ਵਾਲਾ ਚੌਂਕ ਨਹੀਂ ਹੈਗਾ, ਕੀ ਚੌਂਕ ਆ ਉਹ?
ਹਰੀ ਸਿੰਘ, ਸਰਦਾਰ ਹਰੀ ਸਿੰਘ ਨਲੂਆ ਚੌਂਕ।
ਹਾਂ, ਐਂ ਕਿਹਾ ਕਰੋ।
ਤੇ ਲੈ ਦੋ ਰੁਪਏ ਨਹੀਂ ਆਉਂਦੀ ਆ, ਚਾਰ ਆ ਜਾਣਗੀਆਂ, ਮੁੱਲੀ ਖਵਾ ਕੇ ਮੋੜ ਲਿਆਵਾਂਗੇ।
ਦੋ ਰੁਪਏ ਦੀ ਟੌਫੀ ਨਹੀਂ ਆਉਂਦੀ ਅੱਜ ਕੱਲ।